ਆਏ ਹਾਂ ਅਸੀਂ ਅ, ਬਠਿੰਡੇ ਜਾ ਕੇ ਆਏ ਆ। ਪੰਜਾਬ ਦਾ ਚੱਪਾ ਚੱਪਾ ਘੁਮਾਤਾ ਮੇਰੀ ਬੱਚੀ ਨੇ। ਢਾਈ ਕੁ ਸਾਲ ਦੀ ਜਦੋਂ ਇਹਨੂੰ ਮੈਂ ਵਰਕਆਊਟ ਕਰਾਉਣ ਲੱਗਿਆ ਸੀ, ਇਹਨੇ ਆਪਦਾ ਨਾਮ ਤੇ ਪਹਿਚਾਣ ਇਹਨੇ ਆਪ ਖੁਦ ਬਣਾਈ ਆ। ਮੇਰੀ ਕੋਈ ਪਹਿਚਾਣ ਨਹੀਂ ਸੀ। ਮੇਰੀ ਜੇ ਪਹਿਚਾਣ ਆ, ਇਹ ਬੇਟੀ ਕਰਕੇ ਹੀ ਆ, ਇਸ ਤੋਂ ਬਿਨਾਂ ਮੇਰੀ ਪਹਿਚਾਣ ਕੋਈ ਨਹੀਂ। ਇਹ ਬੱਚੀ ਨੇ ਪਹਿਚਾਣ ਬਣਾਈ ਆ। ਅੱਜ ਅਸੀਂ ਸਾਨੂੰ ਅਸੀਂ ਸੰਧੌੜ ਉਤਰ ਕੇ, ਸੰਧੌੜ ਤੋਂ ਸਾਨੂੰ ਰਸਤੇ 'ਚ ਕੋਈ ਸਾਧਨ ਨਹੀਂ ਮਿਲਿਆ, ਤੁਰ ਕੇ ਆਏ ਆ ਅਸੀਂ ਅੱਧੀ ਵਾਟ। ਅੱਧੀ ਵਾਟ ਤੋਂ ਬੰਦਾ ਸਾਨੂੰ ਇਹ ਬ- ਅ, ਗੱਡੀ ਤੇ ਆ ਗਿਆ ਸੀ ਲੈਣ। ਤੇ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਜਾ ਕੇ, ਮੋਟੀਵੇਸ਼ਨ ਬਹੁਤ ਵਧੀਆ ਮਿਲੀ। ਜਿੰਨੇ ਵੀ ਆ ਸਾਈਕਲਾਂ ਵਾਲੇ ਬਲੌਗਰ ਵੀ ਆਏ ਹੋਏ ਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਦੇਖ ਕੇ। ਕਦੇ ਨਹੀਂ ਆਹ ਪ੍ਰੋਗਰਾਮ ਮੈਂ ਦੇਖਿਆ ਸੀਗਾ, ਸਾਈਕਲ ਵਾਲਾ ਸੁਣਿਆ ਸੀਗਾ ਪਰ ਦੇਖਿਆ ਨਹੀਂ ਸੀ, ਅੱਜ ਰਿਐਲਿਟੀ 'ਚ ਦੇਖਿਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਮੈਂ ਪੂਰਾ ਸਮਾਨ ਬੱਸ 'ਚ ਕੈਰੀ ਨਹੀਂ ਪਰ ਕਰ ਪਾਇਆ, ਜਿੰਨਾ ਕੁ ਸਮਾਨ ਕੀਤਾ, ਟਾਈਮ ਥੋੜਾ ਸੀਗਾ। ਮੈਂ ਪਰਫਾਰਮੈਂਸ ਕਰਕੇ ਮੇਰੀ ਬੱਚੀ ਦਿਖਾਊਗੀ ਤੇ ਫਿਰ ਇਸ ਤੋਂ ਬਾਅਦ ਅਸੀਂ ਗੁੜੇ ਪਿੰਡ ਜਾਣਾ, ਪਿੰਕੇ ਸਾਹਿਬ ਦੀਆਂ ਗੇਮਾਂ ਦੇ ਵਿੱਚ ਅੰਡਰ ਏਟ 'ਚ ਭੱਜੂਗੀ ਮੇਰੀ ਬੇਟੀ ਤੇ ਹੁਣ ਥੋੜੀ ਮੋਟੀ ਪਰਫਾਰਮੈਂਸ ਕਰਕੇ ਦਿਖਾਊਗੀ। ਤੁਸੀਂ ਤਾੜੀਆਂ ਮਾਰਨੀਆਂ, ਤਾੜੀਆਂ ਹੀ ਦੇਸੀ ਘਿਓ ਦੀ ਖੁਰਾਕ ਆ। ਜਿੰਨੀਆਂ ਤੁਸੀਂ ਤਾੜੀਆਂ ਤੇ ਰੌਲਾ ਵੱਧ ਪਾਓਗੇ, ਉਨੀ। ਸਾਈਕਲ ਵਾਲੇ ਵੀਰ ਦਾ ਇਹਦਾ ਹੀ ਬਹੁਤ ਸੋਹਣਾ ਉਪਰਾਲਾ ਵਾ। ਅੱਜ ਦੇ ਟਾਈਮ ਦੇ ਵਿੱਚ ਸਾਰੇ ਨਸ਼ਿਆਂ ਦੇ ਵਿੱਚ ਜਿਹੜੇ ਬੜੇ ਹੋਏ ਆ, ਉਹ ਇਸ ਪਾਸੇ ਨੂੰ ਜਾਣਗੇ, ਖੇਡਾਂ ਵੱਲ ਲੱਗਣਗੇ, ਮੋਟੀਵੇਸ਼ਨ ਬਹੁਤ ਵੱਡੀ ਜਾਂਦੀ ਆ। ਘੁੱਦੇ ਵੀਰ ਦਾ ਹੀ ਮੈਂ ਦਿਲੋਂ ਧੰਨਵਾਦ ਕਰਦਾ। ਮੈਨੂੰ ਮੈਂ ਦੁਬਈ 'ਚ ਹੁੰਦਾ ਸੀ, ਉਹਦੇ ਬਲੌਗ ਵਗੈਰਾ ਦੇਖੇ ਆ ਤੇ ਹੁਣ ਇਹਦੇ ਰਿਐਲਿਟੀ ਦੇ ਵਿੱਚ ਮਿਲਿਆ, ਮੈਨੂੰ ਬਹੁਤ ਖੁਸ਼ੀ ਹੋਈ ਯਾਰ। Thank you so much ਵੀਰੇ।
ਬਹਿ ਜਾਓ ਬਾਈ, ਇੱਥੇ ਹੀ ਬਹਿ ਜਾਓ, ਬਹਿ ਜਾਓ। ਮੈਂ ਕਹਿੰਦਾ ਬਹਿ ਜਾਈਏ ਬਸ ਸਾਰੇ।
ਰਾਵੀ ਪਟਿਆਲਾ ਦਾ ਸਨਮਾਨ ਕਰਦੇ ਆ ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਕੰਨਿਆ ਕੁਮਾਰੀ ਤੋਂ, ਸ਼੍ਰੀਨਗਰ ਤੋਂ ਕੰਨਿਆ ਕੁਮਾਰੀ, ਤੇ ਛੇ ਸਾਲ ਦੀ ਉਮਰ ਦੇ ਵਿੱਚ ਹੈ ਨਾ ਰਾਵੀ, ਬਹੁਤ ਵਧੀਆ ਉਪਰਾਲਾ ਹੈ ਨਾ। ਠੀਕ ਆ, ਚਲੋ ਬਾਈ ਹਕੀਕਤ ਕੌਰ।
ਬਾਈ ਕੈਮਰੇ ਵਾਲੇ ਮਾੜਾ ਸਾਈਡ ਤੇ ਹੋਈ ਯਾਰ।
ਹੁਣ ਏਰੀਆ ਛੋਟਾ ਵਾ, ਕੋਈ ਨਹੀਂ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਖੁੱਲਾ ਕਰੀ ਘੇਰਾ ਬਾਈ।
ਬਸ ਠੀਕ ਆ, ਬੈਠੇ ਨੇ।
ਹੂੰ, ਉਹਨਾਂ ਦੇ ਨੀਚੇ ਬਹਿ ਜਾਓ।
ਹਕੀਕਤ ਕੌਰ।
ਗੋਡਿਆਂ ਨੂੰ ਨੱਕ ਲਾਉਣਾ ਚੰਗਾ, ਸਟ੍ਰੈਸ ਕੋਈ ਨਹੀਂ ਲੈਣੀ, ਠੀਕ ਆ? ਤਿੰਨ ਵਾਰ ਕਰਨਾ, ਸਾਰਿਆਂ ਨੇ ਕਲੈਪਿੰਗ ਕਰ ਦਿਓ।
ਕਲੈਪਿੰਗ ਕਰੋ ਵੀਰੇ ਸਾਰੇ ਨਾਲ।
One, very good. Two, very good. Three, very good. Four, five, six, seven, eight, nine, ten.
ਵਧੀਆ ਹਕੀਕਤ, ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ।
Very good. ਬਸ ਬਸ ਬਸ, ਪਲੈਂਕ ਕਰ ਪੁੱਤ, ਪਲੈਂਕ।
ਹਜੇ ਚਾਰ ਹੋਈ ਨਹੀਂ ਹੈ।
ਇਧਰਲੇ ਪਾਸੇ ਦੇਖਣਾ ਵੀਰਾਂ ਨਾਲ। ਚੱਲ, one, two, three, four, five, six, seven, eight, nine, ten, eleven, twelve.
clapping ਰੱਖੋ ਵੀਰੇ, clapping ਰੱਖੋ ਨਾਲ ਦੀ ਨਾਲ ਵੀਰ ਬਣ ਕੇ। ਬਹੁਤ ਵਧੀਆ।
ਹੁਣ ਇੱਟਾਂ ਵਾਲੀ ਦਵਾ
ਦੇਖੋ ਜੀ, ਬੱਚਿਆਂ ਨੂੰ ਜਿੱਥੇ ਮਰਜ਼ੀ ਲਾ ਲਓ ਹਨਾ। ਇਹ ਹਜੇ ਚਾਰ ਸਾਲ ਦੀ ਹੋਈ ਨਹੀਂ ਕੁੜੀ ਆ, ਦੇਖ
ਇਹਨੂੰ
ਸਾਢੇ ਤਿੰਨ ਸਾਲ ਦੀ ਕੁੜੀ ਆ
ਲਓ ਜੀ।
ਟਾਈਮ ਉਹਨਾਂ ਇਹਨੂੰ ਮੈਂ ਗਰਮੀਆਂ
ਇਹ, ਦੇਖੋ ਪਿੰਡ
ਦੇਖੋ ਤੁਸੀਂ,
ਦਾ ਸਿਖਾਇਆ ਹੋਇਆ ਵਾ,
ਸੀਵੀਆ ਤੋਂ।
ਤੁਹਾਡੇ ਬੱਚੇ ਮੋਬਾਇਲ ਨਹੀਂ ਛੱਡਦੇ, ਇਹ ਆਪਣੀ ਘਾਟ ਆ, ਆਪਾਂ ਪਹਿਲਾਂ ਬੱਚਿਆਂ ਨੂੰ ਮੋਬਾਇਲਾਂ ਤੇ ਲਾਉਂਦੇ ਹਾਂ।
ਹਜੇ ਉਹਨੂੰ ਮੈਂ ਕੁਛ ਨਹੀਂ ਸਿਖਾਇਆ, ਹੁਣ ਸਿਖਾਊਂਗਾ। ਤੇ ਗਰਮੀਆਂ ਦਾ ਸਿਖਾਇਆ ਉਹੀ ਕੁਛ, ਜਿਹੜਾ ਕੁਛ ਸਿਖਾਇਆ ਮੈਂ ਉਹੀ ਕੁਛ ਹੀ ਕਰਦੀ ਆ। ਜੇ ਮੈਂ ਨਵਾਂ ਕੁਛ ਸਿਖਾਊਂਗਾ ਤੇ ਫਿਰ ਹੋਰ ਵਧੀਆ ਬੈਸਟ ਕਰੂਗੀ।
ਬਿਲਕੁਲ ਵੀਰੇ,
ਤੇ ਪੰਜਾਬ ਦੇ ਵਿੱਚ ਜਿਵੇਂ ਪਿੰਕੀ ਵੀਰ ਨੇ ਬੜਾ ਇਹਨਾਂ ਨੂੰ ਅੱਗੇ ਲਿਆਂਦਾ ਕੁੜੀਆਂ ਨੂੰ।
ਬੜਾ ਸੋਹਣਾ ਉਪਰਾਲਾ।
ਠੀਕ ਆ, ਤਿੰਨ ਮਾਰਨੇ ਖਿੱਚ ਖਿੱਚ ਕੇ ਗੋਡਾ ਹੀ।
ਪਿੰਕਾ ਜਰਗ ਵੀਰੇ ਨਾਲ ਵੀ ਵੀਡੀਓ ਕਾਫੀ ਵਾਇਰਲ ਹੋਈਆਂ ਨੇ।
ਕਲੈਪਿੰਗ ਵੀਰੇ, ਕਲੈਪਿੰਗ। ਬਹੁਤ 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 ਸੋਹਣਾ, ਬਹੁਤ ਸੋਹਣਾ ਪੁੱਤ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, Hurry up, fast fast fast.
ਵਨ, ਵੈਰੀ ਗੁੱਡ। ਚੱਲ ਚੱਲ ਚੱਲ, ਦੋ, ਸ਼ਾਬਾਸ਼, ਵੈਰੀ ਗੁੱਡ, ਥ੍ਰੀ, ਬਹੁਤ ਵਧੀਆ, ਫੋਰ, ਸ਼ਾਬਾਸ਼, five, very good, very good, six, very good, Seven, very good.
ਸ਼ਾਬਾਸ਼,
Eight, ਸ਼ਾਬਾਸ਼, very good.
ਗੁੱਡ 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 ਪੁੱਤ, Good.
Nine, very good.
ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ।
ਬੋਲੇ ਸੋ ਨਿਹਾਲ।
ਹਕੀਕਤ ਕੌਰ ਧੀ ਰਾਣੀ, ਦੇਖੋ ਤੁਸੀਂ, ਮੇਲਾ ਲੁੱਟ ਲਿਆ।
ਜਿਹੜੀ ਤੇਰੀ ਵੀਡੀਓ ਦੇ ਕਰਨ ਔਜਲੇ ਨੇ ਪਾਈ ਨਾ ਸਟੋਰੀ, ਉਹ ਨਹੀਂ ਕਰਦੀ, ਉਹ ਨਹੀਂ ਸਮਝਾਇਆ ਹੋਇਆ ਹੀ। ਠੀਕ ਹੈ, ਤੇਰੀ ਜਿਹੜੀ ਗੁੱਤ ਦੀ ਐਕਸਰਸਾਈਜ਼ ਕਰਦੀ ਆ, ਪੂਰਾ ਤਾਂ ਨੂੰ ਜਾਣਾ ਚਾਹੀਦਾ। ਚੱਲ, very good. One, very good.
Hurry up, ਬਹੁਤ ਸੋਹਣਾ।
Two, three, four, five, six, seven, eight, nine, ten.
ਸ਼ਾਬਾਸ਼ ਪੁੱਤ, ਸ਼ਾਬਾਸ਼ ਸ਼ਾਬਾਸ਼,
Very good.
ਬਹੁਤ ਸੋਹਣਾ।
ਬਸ ਬਹੁਤ। ਵੀਰੇ, ਮੈਂ ਪ੍ਰੈਸ਼ਰ 'ਚ ਨਹੀਂ ਕੋਈ ਕਰਾਉਂਦਾ। ਮੈਂ ਕਈ ਮੈਨੂੰ ਮੈਸੇਜ ਵੀ ਕਰਦੇ ਸੀ, ਤੂੰ ਪ੍ਰੈਸ਼ਰ 'ਚ ਕਰਾਉਂਦਾ। ਤੁਹਾਡੇ ਸਾਹਮਣੇ ਹੀ ਕੀਤਾ ਨਾ ਜੋ ਕੁਛ ਕੀਤਾ। ਇਹਨੂੰ ਮੈਂ ਪ੍ਰੈਸ਼ਰ 'ਚ ਕੋਈ ਚੀਜ਼ ਨਹੀਂ ਕਰਾਉਂਦਾਗਾ, ਨਾ ਇਹ ਤੇ ਬਰਡਨ ਦੇਣਾ ਵੀ ਤੂੰ ਬਹੁਤ ਕਰਨਾ ਹੀ ਕਰਨਾ ਵਾ। ਐਂਟਰਟੇਨਮੈਂਟ ਸਮਝ ਕੇ ਕਰਦੀ ਆ ਇਹ ਬਸ।
ਬਿਲਕੁਲ ਬਾਈ।
ਸਭ ਤੋਂ ਵੱਡੀ ਗੱਲ ਹੈ ਵੀਰੇ, ਮੋਬਾਈਲ ਨਹੀਂ ਦੇਖਦੀ ਗੀ।
ਨਹੀਂ ਨਹੀਂ
ਅਸੀਂ ਹੁਣ ਮਾਝੇ ਏਰੀਏ 'ਚ ਜਾ ਕੇ ਆਏ ਆ, ਜਗਰਾਉਂ ਤੋਂ ਚੱਲ ਕੇ ਗੁਰਦਾਸਪੁਰ ਗਏ ਆ ਸਵੇਰ ਚਾਰ ਸਾਢੇ ਚਾਰ ਵਜੇ ਉੱਠ ਕੇ ਲਾਸਟ ਵੀਕ, ਤੇ ਇਹਨੇ ਮੋਬਾਈਲ ਤਾਂ ਜਮਾ ਟੱਚ ਨਹੀਂ ਕੀਤਾ ਫੋਨ ਨੇ ਮੇਰੀ ਬੱਚੀ ਨੇ, ਤੇ ਨਾ ਇੱਕ ਰੁਪਈਆ ਨੇ ਲੱਗਣ ਦਿੱਤਾ ਰਸਤੇ ਦੇ ਵਿੱਚ।
ਵੀਰੇ, ਬਹੁਤ ਵਧੀਆ ਗੱਲ ਹੈ ਤਾਂ।
ਜੋ ਅਸੀਂ ਅ, ਫਲ ਫਰੂਟ ਲੈ ਗਏ ਸੀ, ਬਸ ਉਹੀ ਕਰਦੇ ਵੀਰੇ। ਸਭ ਤੋਂ ਵੱਡੀ ਮੋਟੀਵੇਸ਼ਨ ਇਹੀ ਹੈ। ਮੈਂ ਚਾਹਣਾ ਵੀ ਸਾਰੇ ਮੋਬਾਈਲਾਂ ਤੋਂ ਬੱਚੇ ਦੂਰ ਰਹਿਣ। ਆਹ ਮੋਬਾਈਲ ਜਮਾਂ ਨਹੀਂ ਮੈਨੂੰ ਨਹੀਂ ਦੇਖਣ ਦੀ ਵੇ ਇਹਨੂੰ।
ਬਹੁਤ ਵਧੀਆ ਬਾਈ।
ਆਹ ਫੋਟੋ ਵਗੈਰਾ ਖਿੱਚਣ ਨੇ ਲਾਲਚ ਦੇਣਾ ਪੈਂਦਾ ਵਾ ਇਹਨੂੰ।
ਜੋ ਵੀ ਬੱਚੇ ਆਏ ਨੇ ਇੱਥੇ ਨਾ, ਜਿਨ੍ਹਾਂ ਦੀ ਉਮਰ ਅੱਠ ਸਾਲ ਆ ਜਾਂ ਕੁਝ ਵੀ ਉੱਪਰ ਨੇ, ਉਹਨਾਂ ਨੂੰ ਇਹ ਚੀਜ਼ਾਂ ਆਪਾਂ ਸਿੱਖਣ ਲਈ ਇਹਨਾਂ ਨੂੰ ਅਹ, ਬੁਲਾਇਆ ਗਾ ਹਕੀਕਤ ਕੌਰ ਨੂੰ, ਵੀ ਜਿਹੜਾ ਪਤਾ ਲੱਗੇ ਆਪਣੇ ਜਿਹੜੇ ਬੱਚੇ ਨੇ ਨੇੜੇ ਦੇ ਪਿੰਡਾਂ ਦੇ ਜਾਂ ਆਪਣੇ ਪਿੰਡ ਦੇ ਹੀ ਨੇ, ਉਹਨਾਂ ਨੂੰ ਇਹ ਚੀਜ਼ ਮੋਬਾਈਲ ਤੋਂ ਹਟਣ, ਮੋਬਾਈਲ ਤੋਂ ਖਹਿੜਾ ਛੁੱਟੇ ਉਹਨਾਂ ਦਾ, ਤਾਂ ਹੀ ਆਪਾਂ ਹਕੀਕਤ ਕੌਰ ਨੂੰ ਇੱਥੇ ਸਪੈਸ਼ਲ ਬੁਲਾਇਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ,
ਬਾਕੀ ਕਰਦੀ ਬਹੁਤ ਬਹੁਤ ਹੋਰ ਐਕਟੀਵਿਟੀਆਂ ਵੀ ਕਰਦੀ ਆ, ਮੈਂ ਭੁੱਲ ਜਾਂਦਾ ਕੀ ਕਰਦੀ ਆ। ਇਹ ਕਰਦੀ ਹੋਰ ਵੀ ਬਹੁਤ ਵਧੀਆ ਐਕਟੀਵਿਟੀਆਂ ਵਾ। ਕੁਛ ਸਮਾਨ ਮੈਂ ਕੈਰੀ ਨਹੀਂ ਕੀਤਾ ਹਾਲੇ। ਮੈਨੂੰ ਐ ਸੀ ਚੱਲ ਮੈਂ ਫੇਰ ਹੀ ਵੀਰਾ ਕਹਿੰਦਾ ਸੀ ਕੋਈ ਨਹੀਂ, ਤੁਹਾਡਾ ਐਵੇਂ ਸਨਮਾਨ ਕਰ ਦੇਣਾ। ਮੈਂ ਕਿਹਾ ਨਹੀਂ, ਬੱਚੇ ਨੂੰ ਸਿੱਖਣ ਨੂੰ ਕੀ ਮਿਲੂ? ਜੇ ਕੁਛ ਕਰੂੰਗੀ ਤਾਂ ਪ੍ਰਾਈਜ਼ ਮਿਲਣਾ, ਨਹੀਂ ਤਾਂ ਨਹੀਂ ਮਿਲਣਾ। ਹੁਣ ਅੰਡਰ ਏਟ ਦੇ ਵਿੱਚ ਇਹਨੇ ਪਹਿਲੀ ਵਾਰੀ ਭੱਜੂਗੀ ਉੱਥੇ। ਮੈਂ ਕਿਹਾ ਚਾਹੇ ਪੁੱਤ ਹਾਰੀ ਜਾ, ਤੈਨੂੰ ਪਤਾ ਲੱਗੇ ਵੀ ਇੱਥੇ ਮੁਕਾਬਲੇ 'ਚ ਕਿਵੇਂ ਜਾਣਾ। ਹੁਣ ਤੇ ਗੁੜੇ ਪਿੰਡ ਜਾਣਾ ਇਸ ਤੋਂ ਬਾਅਦ ਵੀ ਅਸੀਂ।
ਬਹੁਤ ਬਹੁਤ ਸ਼ੁਕਰਾਨਾ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਗੁਰੂ ਮਹਾਰਾਜ ਮਿਹਰ ਕਰਨ ਬੱਚੀ ਤੇ। ਮਾਰੋ ਤਾੜੀਆਂ ਆ ਫੜਾ ਫੜਾ।
ਲਓ ਜੀ।